ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣੋ। ਅੱਜ ਆਪਾਂ ਸਲਵਾਰ ਤੇ ਬਲ ਪਾਵਾਂਗੇ, ਮੀਡੀਅਮ ਸਲਵਾਰ ਤੇ, ਤੇ ਇਹਦੇ ਨਾਲ ਤੁਹਾਡੇ ਬਲ ਪਿੱਛੋਂ ਵਧੀਆ ਪੈਣਗੇ। ਤੇ ਆਪਾਂ ਹਾਫ ਇੰਚ ਤੇ ਉਹਦੇ ਪਾਣੀ ਆ। ਇਹ ਅੱਗੇ ਆਪਾਂ ਪੱਟੀ ਤੋਂ ਚੱਕ ਕੇ ਪਾਉਂਦੇ ਹਾਂ, ਹੁਣ ਆਪਾਂ ਇੱਥੋਂ ਚੱਕ ਕੇ ਪਾਵਾਂਗੇ, ਠੀਕ ਹੈ ਜੀ। ਸਾਰੇ ਬਲ ਆਪਾਂ ਇਸੇ ਤਰ੍ਹਾਂ ਹੀ ਪਾ ਲੈਣੇ ਨੇ ਜੀ। ਤੇ ਤੁਹਾਡੀ ਸਲਵਾਰ ਨਾ ਪਿੱਛੋਂ ਐਵੇਂ ਨਹੀਂ ਲੱਗੇਗੀ ਕਿ ਭਾਰੀ ਨਹੀਂ ਹੈਗੀ, ਵਧੀਆ ਵਲ ਪੈਣਗੇ। ਤੇ ਇਸ ਤਰ੍ਹਾਂ ਵਲ ਪਾਓ ਤਾਂ ਤੁਹਾਡੇ ਸਾਰੇ ਪ੍ਰੋਬਲਮ ਸਾਰੀਆਂ ਇਹਦੇ ਵਿੱਚ ਹੱਲ ਹੋ ਜਾਣਗੀਆਂ। ਤੇ ਇਸ ਨੂੰ ਹੁਣ ਆਪਾਂ ਸੈਂਟਰ ਦਾ ਜਿਹੜਾ ਕੁੰਦੇ ਤੋਂ ਆਪਾਂ ਤੋਂ ਲਾਉਂਦੇ ਹਾਂ ਪੌਂਚੇ ਦਾ ਸੈਂਟਰ ਦਾ ਨਿਸ਼ਾਨ, ਉਹ ਵੀ ਤੁਹਾਨੂੰ ਦੱਸ ਰਹੇ ਹਾਂ। ਇਹ ਹੁਣ ਚਾਹੇ ਸਾਡਾ ਵੱਧ ਗਿਆ ਜੀ, ਫਿਰ ਵੀ ਅਸੀਂ ਇਹਨੂੰ ਉੱਥੋਂ ਹੀ ਚੱਕ ਕੇ ਪਾਉਣਾ ਇਹ, ਕਿਉਂਕਿ ਸਾਡਾ ਸੈਂਟਰ ਦਾ ਫਿਰ ਕਰੀਜ਼ ਬਣ ਜਾਂਦੀ ਹੈ ਉਹਦੀ। ਇਹਨੂੰ ਅਸੀਂ ਅੱਗੇ ਪਿੱਛੇ ਨਹੀਂ ਕਰਨਾ। ਤੇ ਅੱਗੋਂ ਪਿੱਛੋਂ ਹੁਣ ਜਿਹੜੇ ਆਪਾਂ ਸਤਾਰਾਂ ਇੰਚ ਬੈਲਟ ਵਾਸਤੇ ਛੱਡਣਾ ਪਲੇਨ ਵਾਲਾ, ਉਹ ਆਪਾਂ ਉਹਦਾ ਲਾ ਲੈਣਾ ਨਿਸ਼ਾਨ ਜੀ ਸਤਾਰਾਂ ਇੰਚ ਤੇ। ਦੋਨਾਂ ਪੱਲਿਆਂ ਦਾ ਮਿਣ ਕੇ ਲਗਾ ਲਾਂਗੇ, ਵੈਸੇ ਮੈਂ ਇੱਕ ਦਾ ਹੀ ਲਗਾ ਰਹੀ ਹਾਂ। ਇੱਥੋਂ ਤੱਕ ਹੁਣ ਆਪਾਂ ਬਲ ਪਾਣੇ ਨੇ। ਸਾਡੇ ਬਲ ਵੀ ਕਾਫੀ ਹੋ ਜਾਂਦੇ ਨੇ ਔਰ ਮੀਡੀਅਮ ਸਲਵਾਰ ਦੇ ਵਿੱਚ ਵਧੀਆ। ਇੱਥੇ ਤੱਕ ਆਪਣਾ ਬਲ ਤੱਕ ਜਿਹੜਾ ਕੱਟ ਲਾਇਆ ਆਪਾਂ ਉਹਦੇ ਤੱਕ ਬਲ ਆ ਜਾਣਗੇ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਬਲ ਪਾ ਲੈਣੇ ਨੇ। ਬਲ ਬਹੁਤ ਵਧੀਆ ਪਏ ਨੇ ਅੱਧੇ ਅੱਧੇ ਇੰਚ ਦੇ ਫਰਕ ਨਾਲ। ਤੇ ਇਹ ਹੁਣ ਆਪਾਂ ਪਿਛਲਾ ਨਿਸ਼ਾਨ ਜਿਹੜਾ ਆਪਣਾ ਆਸਣ ਦੇ ਪਿੱਛੇ, ਇਹਦੇ ਨਾਲ ਇਹ ਬਹੁਤ ਜ਼ਰੂਰੀ ਹੈ ਜੀ, ਇਹਦੇ ਨਾਲ ਖਿੱਚ ਨਹੀਂ ਪੈਂਦੀ ਜੇ ਆਪਾਂ ਪਾਉਂਦੇ ਹਾਂ। ਨਹੀਂ ਪਾਉਂਦੇ ਤਾਂ ਫਿਰ ਖਿੱਚੀ ਜੇ ਜਾ ਰਿਹਾ, ਪਿੱਛੋਂ ਖਿੱਚਿਆ ਜਾ ਜਾਣ ਲੱਗ ਜਾਂਦਾ। ਇਹਨੂੰ ਪਾਉਣਾ ਚਾਹੀਦਾ ਜ਼ਰੂਰ। ਤੇ ਹੁਣ ਆਪਾਂ ਲਾ ਲਾਂਗੇ ਬੈਲਟ। ਇਹ ਬਣੀ ਹੋਈ ਹੈ ਬੈਲਟ ਜੀ, ਦੋ ਇੰਚ ਦੇ ਢਾਈ ਇੰਚ ਲਾ ਲਓ, ਦੋ ਇੰਚ ਲਾ ਲਓ, ਇਸ ਤਰ੍ਹਾਂ ਆਪਣਾ ਤੁਹਾਡਾ ਮੂਹਰੇ ਲਾ ਕੇ ਕੱਟ, ਮਤਲਬ ਪਿੱਛੇ ਨਹੀਂ ਵਲ ਜਾਣੇ ਚਾਹੀਦੇ, ਅੱਗੋਂ ਦੋ ਢਾਈ ਇੰਚ ਛੱਡ ਕੇ ਅੱਗੇ ਤੋਂ ਲਾਓ। ਤੇ ਪਹਿਲਾਂ ਆਪਾਂ ਇਹ ਪਿੱਛੋਂ ਸਾਰੀ ਜੁਆਇੰਟ ਕਰ ਦਾਂਗੇ ਜਿਹੜੀ ਸਾਡਾ ਸਤਾਰਾਂ ਇੰਚ ਦਾ ਨਿਸ਼ਾਨ ਲਾਇਆ ਹੋਇਆ ਜੀ।
ਇਹ ਸਾਰਾ ਚੰਗੀ ਤਰ੍ਹਾਂ ਜੁਆਇੰਟ ਕਰ ਦਿਓ। ਤੇ ਹੁਣ ਜਿਹੜਾ ਇਹ ਸਾਡਾ ਵਲ ਹੁੰਦੇ ਨੇ ਵੱਧ ਜਾਂਦਾ ਥੋੜ੍ਹਾ ਜਿਹਾ, ਤਾਂ ਇੱਕ ਵਲ ਨੂੰ ਉਧੇੜ ਕੇ ਤੇ ਉਹਨੂੰ ਸਾਰੇ ਨੂੰ ਉਹਦੇ ਵਿੱਚ ਫੋਲਡ ਕਰ ਦਿਓ। ਤੇ ਜੇ ਆਪਾਂ ਛੋਟਾ ਜਿਹਾ ਵਲ ਪਾ ਦਿੰਦੇ ਹਾਂ ਤਾਂ ਮਤਲਬ ਉਹਦੇ ਪਿੱਛੇ ਨਾ ਇੱਕ ਇਸ ਤਰ੍ਹਾਂ ਚਾਕ ਦੇ ਕੋਲ ਇੱਕ ਇੱਕ ਬੱਬਲ ਜਿਹਾ ਬਣ ਜਾਂਦਾ ਗਾ ਤੇ ਉਹ ਫਿਰ ਨਹੀਂ ਬਣੇਗਾ। ਇਸ ਕਰਕੇ ਤੁਸੀਂ ਜਿਹੜਾ ਤੁਹਾਡਾ ਬਚਦਾ ਤਾਂ ਉਹ ਇੱਕ ਵਲ ਉਧੇੜ ਕੇ ਉਹਦੇ ਵਿੱਚ ਪਾ ਦਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you ਜੀ।